ਮਾਨਯੋਗ ਐਮਐਲਏ ਸਾਹਿਬ ਜਾਣਦੇ ਆ ਕਿ ਇਹ ਟੋਟਲੀ ਗ੍ਰੀਨ ਫੀਲਡ ਸਕੂਲ ਬਣੂਗਾ। ਜਿਹੜੇ ਬਾਕੀ ਸਾਡੇ ਸਾਰੇ ਸਕੂਲ ਆਫ ਐਮੀਨੈਂਸ, ਉਹ ਐਗਜ਼ਿਸਟਿੰਗ ਸਕੂਲਸ ਦੇ ਵਿੱਚ ਹੀ ਅਸੀਂ ਰੈਨੋਵੇਸ਼ਨਸ ਜਾਂ ਨਿਊ ਬਲਾਕਸ ਐਡ ਕਰ ਰਹੇ ਹਾਂ। ਇਹ ਸਕੂਲ ਹੈ ਜਿਹੜਾ ਟੋਟਲੀ, ਜਿਹਦੇ ਲਈ ਜ਼ਮੀਨ ਹੋ ਗਈ ਹੈ, ਬਾਉਂਡਰੀ ਵਾਲ ਹੋ ਗਈ ਹੈ ਤੇ ਡਰਾਇੰਗਸ ਬਣ ਗਈਆਂ, ਤੇ ਇਸ ਅ, ਜਿਹੜਾ ਸੈਸ਼ਨ ਹੈ ਉਹਦੇ ਵਿੱਚ ਅ, ਜਿਹੜਾ ਬਜਟ ਦੀ ਐਲੋਕੇਸ਼ਨ ਵੀ ਹੋ ਗਈ ਤੇ ਉਸ ਦਾ ਟੈਂਡਰ ਲਾ ਕੇ ਉਸ ਦਾ ਜਿਹੜਾ ਵਰਕ ਹੈ ਸ਼ੁਰੂ ਹੋ ਜਾਊਗਾ। ਦੂਜਾ ਇਹਨਾਂ ਦਾ ਸਵਾਲ ਸੀਗਾ ਕਿ ਇਹਨਾਂ ਦੇ ਏਰੀਆ ਦਾ ਹਾਈ ਸਕੂਲ ਹੈ, Government Smart High High School Rauwal, ਇਹ ਇਸ ਸਕੂਲ ਨੂੰ ਅਪਗ੍ਰੇਡ ਕਰਾਉਣਾ ਚਾਹੁੰਦੇ ਆ। ਇਹਦੇ ਵਿੱਚ ਤਿੰਨ ਸੌ ਛੱਬੀ ਬੱਚੇ ਪੜ੍ਹਦੇ ਆ। ਅਹ ਆਲੇ ਦੁਆਲੇ ਸਕੂਲ ਥੋੜੇ ਦੂਰ ਨੇ ਜਾਂ ਜਿਹੜੇ ਸੀਨੀਅਰ ਸੈਕੰਡਰੀ ਸਕੂਲ ਆ ਸਿਰਫ ਲੜਕੀਆਂ ਦੇ ਨੇ। ਇਸ ਸਕੂਲ ਦੇ ਕੋਲ ਫਿਲਹਾਲ ਸਿਰਫ ਢਾਈ ਏਕੜ ਜਗ੍ਹਾ ਹੈ, ਤਾਂ ਮੈਂ ਮਾਨਯੋਗ ਵਿਧਾਇਕ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਤੇ ਉਹਨੇ ਹਾਮੀ ਭਰੀ ਹੈ ਕਿ ਅਸੀਂ ਜ਼ਮੀਨ ਪਿੰਡ ਤੋਂ ਦਵਾ ਦਿੰਦੇ ਹਾਂ। ਪਿੰਡ ਜ਼ਮੀਨ ਦੇ ਦਿੰਦਾ ਹੈ ਘੱਟੋ ਘੱਟ ਕਿੱਲਾ ਡੇਢ ਕਿੱਲਾ ਹੋਰ, ਤਾਂ ਕਿ ਜਦੋਂ ਇੱਕ ਸੀਨੀਅਰ ਸੈਕੰਡਰੀ ਸਕੂਲ ਬਣਦਾ ਉਹਦੇ ਵਿੱਚ ਗਰਾਊਂਡ ਵੀ ਬਣਨੀ ਹੈ, ਲੈਬਸ ਵੀ ਬਣਨੀ ਹੈ, ਫਿਰ ਅਸੀਂ ਇਸ ਨੂੰ ਪੱਕਾ ਅਪਗ੍ਰੇਡ ਕਰ ਦਾਂਗੇ।
ਜੀ ਹਾਂਜੀ ਲਾਡੀ ਜੀ।
ਅਹ ਧੰਨਵਾਦ ਸਪੀਕਰ ਸਾਹਿਬ, ਧੰਨਵਾਦ ਮੰਤਰੀ ਸਾਹਿਬ। ਤੁਸੀਂ ਅਹ, ਜਿਹੜਾ ਮੈਨੂੰ ਅਹ, ਯਕੀਨ ਦਵਾਇਆ ਕਿ ਜਿਹੜਾ ਸਕੂਲ ਆਫ ਐਮੀਨੈਂਸ ਹੈ ਕੈਲੇ ਦਾ, ਉਹ ਜਿਹੜਾ ਅਗਲੇ ਸਾਲ ਦੇ ਵਿੱਚ ਸ਼ੁਰੂ ਹੋ ਜਾਊਗਾ। ਤੇ ਮੰਤਰੀ ਸਾਹਿਬ, ਇਸ ਗੱਲ ਨੂੰ ਵੀ ਧੰਨਵਾਦ ਕਿ ਤੁਸੀਂ ਜਿਹੜਾ ਮੈਨੂੰ ਇਹ ਵੀ ਯਕੀਨ ਦਵਾਇਆ ਕਿ ਜਿਹੜਾ ਉਹ ਸਕੂਲ ਹੈ ਉਹ ਵਨ ਕਲਾਸ ਸਕੂਲ ਹੋਊਗਾ, ਜਿਹਦੇ ਵਿੱਚ ਸਾਰੀਆਂ ਫੈਸਿਲਿਟੀ, ਸਾਰੀ ਇਨਫਰਾਸਟ੍ਰਕਚਰ ਜਿਹੜਾ ਹੈਗਾ ਉਹ ਨਵਾਂ ਹੋਊਗਾ। ਤੇ ਜਿਹੜੀ ਮੇਰੀ ਦੂਸਰਾ ਸਵਾਲ ਸੀਗਾ, ਪਿੰਡ ਰਾਊਵਾਲ ਦਾ ਜਿਹੜਾ ਸਮਾਰਟ ਸਕੂਲ ਆ ਉਹਨੂੰ ਅਪਗ੍ਰੇਡ ਕਰਨਾ ਜਿਹੜਾ ਸਰ, ਅ, ਉਹਦੇ ਵਿੱਚ ਜਿਹੜੀ ਪੰਚਾਇਤ ਆ ਉਹ ਜ਼ਮੀਨ ਦੇਣ ਨੂੰ ਤਿਆਰ ਆ, ਬੱਚੇ ਪੂਰੇ ਨੇ, ਬੱਚੇ ਤਿੰਨ ਸੌ I think ਅਠਾਈ ਬੱਚੇ ਨੇ, ਬੱਚੇ ਉੱਥੇ ਪੂਰੇ ਨੇ। ਜਿਹੜੀ ਇਹ ਸ਼ਰਤ ਆ ਇਹ ਅਸੀਂ ਪੂਰੀ ਕਰ ਦਾਂਗੇ ਤੇ ਕਿਰਪਾ ਕਰਕੇ ਅਪਗ੍ਰੇਡ ਕੀਤਾ ਜਾਵੇ। ਇੱਕ ਮੈਂ ਸਰ ਧੰਨਵਾਦ ਕਰਦਾ ਸਾਡੇ ਸਿਹਤ ਮੰਤਰੀ ਸਾਹਿਬ ਦਾ ਕਿ ਮੈਂ ਜਿਹੜਾ ਕੱਲ ਕੁਐਸਚਨ ਕੀਤਾ ਸੀਗਾ ਪਰਸੋਂ ਕਿ ਮੇਰੇ ਡਾਕਟਰਾਂ ਦੀ ਕਮੀ ਸੀ, ਸਰ ਇਹਨਾਂ ਨੇ ਦੋ ਡਾਕਟਰ ਜਿਹੜੇ ਹੈਗੇ ਮੈਨੂੰ ਦੇਤੇ ਜੀ।
ਧੰਨ ਧੰਨਵਾਦ ਲਾਡੀ ਜੀ, ਲਾਡੀ ਜੀ, ਲਾਡੀ ਜੀ, ਧੰਨਵਾਦ ਕਰਨਾ ਤੇ ਆਪਾਂ ਸਮਾਂ ਫੇਰ ਮਿਲ ਜੂਗਾ, ਬੈਠ ਜਾਓ, ਦੂਜੇ ਸਾਥੀਆਂ ਦੇ ਕੁਐਸਚਨ ਰਹਿ ਜਾਣੇ ਆ।
ਬਹੁਤ ਬਹੁਤ ਧੰਨਵਾਦ ਜੀ ਸਰ।